ਮੋਗਾ ਜਿਲਾ ਦੇ ਪਿੰਡ ਕੋਕਰੀ ਕਲਾਂ ਦੀ ਜੰਮਪਲ ਤਲਵਿੰਦਰ ਕੌਰ, ਜੋ ਕਿ ਦੋ ਹਜ਼ਾਰ ਦਸ ਤੋਂ ਆਸਟ੍ਰੇਲੀਆ 'ਚ ਰਹਿ ਰਹੀ ਹੈ, ਉਸਦੇ ਦੋ ਬੱਚੇ ਨੇ ਤੇ ਉਹ ਸਮਾਜ ਸੇਵਾ ਦੇ ਕੰਮਾਂ 'ਚ ਹਿੱਸਾ ਲੈਣ ਕਰਕੇ ਆਸਟ੍ਰੇਲੀਆ 'ਚ ਆਪਣਾ ਨਾਮ ਬਣਾ ਚੁੱਕੀ ਹੈ। ਪਿਛਲੇ ਦਿਨ ਵਿਕਟੋਰੀਆ 'ਚ ਹੋਈਆਂ ਕਾਉਂਸਲ ਦੀਆਂ ਚੋਣਾਂ ਜਿੱਤ ਕੇ ਮੈਂਬਰ ਬਣ ਗਈ ਹੈ, ਜਿੱਥੇ ਜ਼ਿਲ੍ਹੇ ਦੇ ਪਿੰਡ ਕੋਕਰੀ ਕਲਾਂ 'ਚ ਖੁਸ਼ੀ ਦਾ ਮਾਹੌਲ ਬਣ ਗਿਆ ਹੈ। ਘਰ 'ਚ ਲੋਕ ਵਧਾਈਆਂ ਦੇਣ ਆ ਰਹੇ ਨੇ ਤੇ ਪਰਿਵਾਰ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਘਰ 'ਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਜਦੋਂ ਤਲਵਿੰਦਰ ਕੌਰ ਦੇ ਪਿੰਡ ਕੋਕਰੀ ਕਲਾਂ 'ਚ ਰਹਿੰਦੇ ਚਾਚੇ ਤਾਏ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਤਲਵਿੰਦਰ ਕੌਰ ਵਿਆਹ ਦੇ ਚਾਰ ਸਾਲ ਬਾਅਦ ਦੋ ਹਜ਼ਾਰ ਦਸ ਤੋਂ ਆਪਣੇ ਪਤੀ ਤੇ ਦੋ ਬੱਚਿਆਂ ਨਾਲ ਆਸਟ੍ਰੇਲੀਆ 'ਚ ਰਹਿ ਰਹੀ ਹੈ। ਤਲਵਿੰਦਰ ਕੌਰ ਆਪਣੀ ਨੌਕਰੀ ਦੇ ਨਾਲ-ਨਾਲ ਸਮਾਜ ਸੇਵਾ ਦਾ ਵੀ ਕੰਮ ਕਰਦੀ ਆਈ ਹੈ, ਜਿਸ ਕਰਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਉੱਥੇ ਹੀ ਉਹਨਾਂ ਨੇ ਚੋਣਾਂ 'ਚ ਭਾਗ ਲਿਆ, ਉਹਨਾਂ ਦੀ ਜਿੱਤ ਹੋਈ ਤੇ ਉਹ ਕਾਉਂਸਲ ਦੇ ਮੈਂਬਰ ਬਣ ਗਈ, ਜਿਸ ਕਰਕੇ ਉਸਨੇ ਆਪਣੇ ਪਰਿਵਾਰ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਤੇ ਮੁੰਡੇ ਤੇ ਕੁੜੀਆਂ 'ਚ ਕੋਈ ਫਰਕ ਨਹੀਂ ਸਮਝਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਕੁੜੀਆਂ ਨੂੰ ਵੀ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਤਾਂ ਜੋ ਉਹ ਆਪਣੇ ਪਰਿਵਾਰ ਤੇ ਦੇਸ਼ ਲਈ ਆਪਣਾ ਯੋਗਦਾਨ ਦੇ ਸਕਣ।
ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਆ, ਬਹੁਤ ਜ਼ਿਆਦਾ ਸਾਨੂੰ ਉਹਦਾ ਮਹਿਸੂਸ ਹੁੰਦਾ ਵੀ ਬਹੁਤ ਖੁਸ਼ੀ ਬਹੁਤ ਆ। ਹਾਂ, ਜਿਹੜੀ ਬਾਹਰਲੇ ਦੇਸ਼ ਦੇ ਵਿੱਚ ਨਾਂ ਉੱਚਾ ਕੀਤਾ ਵਾ, ਪੰਜਾਬ ਦਾ ਨਾਂ ਉੱਚਾ ਕੀਤਾ, ਘਰ ਦਾ ਨਾਂ ਉੱਚਾ ਕੀਤਾ, ਆਪਦੇ ਮਾਪਿਆਂ 'ਤੇ ਦਾ ਨਾਂ ਉੱਚਾ ਕੀਤਾ ਵਾ, ਦੇਸ਼ ਦਾ ਨਾਂ ਉੱਚਾ ਕੀਤਾ, ਬਹੁਤ ਜ਼ਿਆਦਾ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ, ਬਹੁਤ ਜ਼ਿਆਦਾ ਮਾਣ ਆ ਸਾਨੂੰ।
ਕਹਿੰਦੇ ਧੀਆਂ ਜਿਹੜੀਆਂ ਹੁੰਦੀਆਂ ਘਰ ਦੀ ਸ਼ਾਨ ਹੁੰਦੀਆਂ, ਹੁਣ ਉਹ ਪੂਰੇ ਦੇਸ਼ ਦੀ ਸ਼ਾਨ ਬਣ ਗਈਆਂ ਨੇ ਅਤੇ ਤੁਹਾਡੇ ਕੋਲ ਪਿੰਡ ਵਾਲੇ ਵਧਾਈ ਵੀ ਦੇਣ ਆ ਰਹੇ ਹੋ, ਕੀ ਕਹਿਣਾ?
ਹਾਂਜੀ ਹਾਂਜੀ। ਬਹੁਤ ਬਹੁਤ ਜੀ, ਬਹੁਤ ਵਧਾਈਆਂ ਦਿੰਦੇ ਆ ਸਾਰੇ, ਸਾਰੇ ਵਧਾਈਆਂ ਦੇ ਦਿੰਦੇ ਆ ਕੇ, ਸਭ ਦਾ ਮੂੰਹ ਮਿੱਠਾ ਕਰਾਈਦਾ ਵਾ ਅਤੇ ਸਾਨੂੰ ਬਹੁਤ ਖੁਸ਼ੀ ਆ, ਬਹੁਤ ਉਹਨੇ ਮਾਣ ਵਧਾਇਆ ਪਿੰਡ ਦੇ ਵਿੱਚ, ਬਹੁਤ ਜ਼ਿਆਦਾ ਖੁਸ਼ੀ ਆ।
ਉਹਨਾਂ ਦੇ ਪਰਿਵਾਰਕ ਮੈਂਬਰ ਦੇ ਵਿੱਚ ਅਤੇ ਉਹਨਾਂ ਦਾ ਜਿਹੜਾ ਆਪਦਾ ਸੁਭਾਅ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਸ਼ੁਰੂ ਤੋਂ ਹੀ, ਬਚਪਨ ਤੋਂ?
ਸੁਭਾਅ ਉਹਦਾ ਪਹਿਲਾਂ ਤੋਂ ਨਰਮ ਸੀਗਾ ਜੀ, ਪਹਿਲਾਂ ਤੋਂ ਹੀ, ਨਿੱਕੀ ਹੁੰਦੀ ਤੋਂ ਹੀ ਉਹਦਾ ਸੁਭਾਅ ਨਰਮ ਸੀ। ਜੇ ਕਿਸੇ ਨੇ ਮਾੜੀ ਜਿਹੀ ਗੱਲ ਕਰਨੀ, ਰੋਂਦੀ ਵਾਲਾ ਛੇਤੀ ਸੀ, ਨਰਮ ਕਰਕੇ ਉਦੋਂ ਹੀ ਇਹਨੇ ਰੋਣ ਲੱਗ ਜਾਣਾ ਅਤੇ ਜਾਣੀ ਸੁਭਾਅ ਬਹੁਤ ਨਰਮ ਵਾ, ਗੱਲ ਦੀ ਸਹਿਣਸ਼ੀਲਤਾ ਬਹੁਤ ਜ਼ਿਆਦਾ ਸੀ ਉਹਦੇ ਕੋਲ। ਐਂ ਨਹੀਂ ਸੀਗੀ ਵੀ ਮਤਲਬ ਉੱਧਰ ਉੱਧਰ ਕੋਈ ਗੱਲ ਨਹੀਂ ਸੀ ਕਰਦੀ, ਗੱਲ ਨੂੰ ਸੰਕੋਚ ਕੇ ਰੱਖਦੀ ਸੀਗੀ, ਬਹੁਤ ਵਧੀਆ ਸੀ।
ਅਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਜਿਹੜੇ ਬੱਚਿਆਂ ਨੂੰ ਲੜਕਿਆਂ ਦੇ ਬਰਾਬਰ ਨਹੀਂ ਸਮਝਦੇ, ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿੰਦੇ ਆ ਬਈ ਸਭ ਨੂੰ ਧੀਆਂ ਨੂੰ ਬਰਾਬਰ ਹਿੱਸਾ ਦੇਣਾ ਚਾਹੀਦਾ ਵਾ, ਮਤਲਬ ਮਾਣ ਪ੍ਰਾਪਤ ਹੋਣਾ ਚਾਹੀਦਾ, ਧੀਆਂ ਹੀ ਨਾਂ ਉੱਚਾ ਕਰਦੀਆਂ ਵਾ। ਧੀਆਂ ਲਈ ਬਹੁਤ ਜਾਣੀ ਸਾਰੇ ਮਾਪਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਵੀ ਮੇਰੀ ਧੀ ਬਹੁਤ ਲਾਇਕ ਆ ਅਤੇ ਵੀ ਪਿਆਰ ਦੇਣਾ ਪੂਰਾ ਚਾਹੀਦਾ।
ਮੇਰਾ ਨਾਮ ਗੁਰਭਿੰਦਰ ਸਿੰਘ ਹੈ ਜੀ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ।
ਸਾਡੇ ਹੀ ਪਿੰਡ ਦੀ ਕੁੜੀ, ਮੇਰੇ ਤਾਇਆ ਜੀ ਦੀ ਬੇਟੀ ਤਲਵਿੰਦਰ ਕੌਰ, ਉਹਨੇ ਵਿਕਟੋਰੀਆ ਦੇ ਵਿੱਚ ਕੌਂਸਲ ਚੋਣਾਂ ਦੇ ਵਿੱਚ ਜਿਹੜੀ ਮੈਂਬਰ ਹਾਸਲ ਕੀਤੀ ਹੈ, ਮੈਂਬਰ ਬਣੀ ਹੈ ਚੋਣਾਂ ਜਿੱਤ ਕੇ, ਜਿਹਦੀ ਕਿ ਚਾਰੇ ਪਾਸਿਓਂ ਸ਼ਲਾਘਾ ਹੋ ਰਹੀ ਹੈ। ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਆ, ਚੈਨਲ ਵਾਲਿਆਂ ਦੇ ਫੋਨ ਆ ਰਹੇ ਆ, ਵਧਾਈਆਂ ਦੇ ਰਹੇ ਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ, ਕਿਉਂਕਿ ਇੱਕ ਆਮ ਪਰਿਵਾਰ ਚੋਂ ਉੱਠ ਕੇ ਇੱਕ ਕੁੜੀ ਆ ਜਿਹੜੀ ਆਪਦੇ ਪਰਿਵਾਰ ਨੂੰ ਵੀ ਸਾਂਭਦੀ ਆ, ਆਪਦੇ ਬੱਚਿਆਂ ਨੂੰ ਵੀ ਸਾਂਭਦੀ ਆ, ਫਿਰ ਉਹ ਵਿਦੇਸ਼ ਜਾ ਕੇ ਉੱਥੋਂ ਦੇ ਸਿਸਟਮ ਦੇ ਮੁਤਾਬਕ ਰਹਿ ਕੇ ਆਪਦਾ ਘਰ ਸੰਭਾਲ ਕੇ ਆਪਦਾ ਸਾਰਾ ਮਤਲਬ ਸੈਟਿੰਗ ਕਰਕੇ ਫਿਰ ਸਮਾਜ ਸੇਵੀ ਕੰਮ ਵੀ ਕਰਦੀ ਆ, ਅਤੇ ਉਸ ਤੋਂ ਬਾਅਦ ਫਿਰ ਉਹ ਇਸ ਤਰ੍ਹਾਂ ਦਾ ਜਿਹੜਾ ਅਹੁਦਾ ਹਾਸਲ ਕਰਦੀ ਆ। ਇਹ ਬਹੁਤ ਮਾਣ ਵਾਲੀ ਗੱਲ ਆ ਜੀ ਸਾਡੇ ਵਾਸਤੇ।
ਕਦੇ ਸੋਚਿਆ ਸੀ ਕਿ ਇੱਦਾਂ ਬੇਟੀ ਆਪਣੀ ਜਿਹੜੀ ਦੇਸ਼ ਦੇ ਵਿੱਚ ਮੈਂਬਰ ਚੁਣੀ ਜਾਊਗੀ? ਕਦੇ ਸੋਚਿਆ ਸੀ?
ਬਿਲਕੁਲ ਵੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀਗਾ ਵੀ ਇਸ ਤਰ੍ਹਾਂ ਵਿਦੇਸ਼ ਦੀ ਧਰਤੀ 'ਤੇ ਜਾ ਕੇ ਸਾਡੇ ਬੱਚੇ, ਪਹਿਲੀ ਗੱਲ ਤਾਂ ਜਾਣ ਬਾਰੇ ਨਹੀਂ ਸੋਚਿਆ ਸੀ ਵੀ ਵਿਦੇਸ਼ ਜਾਵਾਂਗੇ, ਕਿਉਂਕਿ ਤਲਵਿੰਦਰ ਹੋਣਾ ਦੇ ਮਨ ਦੇ ਵਿੱਚ ਵੀ ਕਿਤੇ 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 ਨਾ ਕਿਤੇ ਸੀਗਾ, ਜਦੋਂ ਛੋਟੇ ਹੁੰਦੇ ਸੀਗੇ ਰੁਚੀ ਸੀਗੀ ਵਿਦੇਸ਼ ਜਾਣ ਦੀ, ਪਰ ਘਰ ਦੀ ਹਾਲਤ ਦੇਖ ਕੇ ਉਹਨਾਂ ਨੂੰ ਨਹੀਂ ਲੱਗਦਾ ਸੀ ਵੀ ਅਸੀਂ ਜਾ ਸਕਾਂਗੇ ਬਾਹਰ। ਇੱਛਾ ਬਹੁਤ ਸੀਗੀ, ਪਰ ਉਹ ਕੁਦਰਤ ਨੇ ਇਹੋ ਜਿਹੇ ਹਾਲਾਤ ਬਣਾਏ, ਬਹੁਤ ਵਧੀਆ ਪਰਿਵਾਰ ਮਿਲਿਆ, ਸਹੁਰਾ ਪਰਿਵਾਰ, ਉਹਨਾਂ ਦੇ ਯਤਨਾਂ ਰਾਹੀਂ ਉਹਨਾਂ ਨੇ ਆਪਦਾ ਵਿਦੇਸ਼ ਪਹੁੰਚ ਗਏ। ਵਿਦੇਸ਼ ਪਹੁੰਚਣ ਤੋਂ ਬਾਅਦ ਫਿਰ ਉਹਨਾਂ ਨੇ ਜੋ ਮਿਹਨਤ ਕੀਤੀ, ਜੋ ਸਟਰਗਲ ਕੀਤੀ ਆ, ਉਹ ਅੱਜ ਸਾਰੇ ਜੱਗ ਦੇ ਸਾਹਮਣੇ ਆ।
ਕੋਈ ਪਰਿਵਾਰਕ ਮੈਂਬਰ ਵੀ ਹੈਗਾ ਪੋਲੀਟੀਕਲ ਲਾਈਨ ਦੇ ਵਿੱਚ, ਪਿਛੋਕੜ ਦੀ ਗੱਲ ਕਰੀਏ ਤਾਂ?
ਨਾ ਜੀ, ਪਿਛੋਕੜ ਸਾਡੇ ਨਾ ਇੱਥੇ ਨਾ ਉਹਨਾਂ ਦੇ ਸਹੁਰੇ ਪਰਿਵਾਰ 'ਚ ਕੋਈ ਪੋਲੀਟੀਕਲ ਲਾਈਨ ਦੇ ਵਿੱਚ ਸਾਡਾ ਕੋਈ ਵੀ ਮੈਂਬਰ ਨਹੀਂ ਅੱਜ ਤੋਂ ਪਹਿਲਾਂ ਆਇਆ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਆ ਸਾਨੂੰ, ਚਾਰੇ ਪਾਸੇ ਜਿਹੜੀ ਸਾਨੂੰ ਸਲਾਹਤ ਮਿਲ ਰਹੀ ਆ, ਕਿਉਂਕਿ ਸਾਡੀ ਧੀ ਆ ਆਪਣੀ, ਸਾਡੀ ਭੈਣ ਆ ਮੇਰੀ, ਮੇਥੋਂ ਦੋ ਸਾਲ ਵੱਡੀ ਆ। ਇੱਕ ਪੰਤਾਲੀ ਕੁ ਸਾਲ ਦੀ ਉਮਰ ਦੇ ਵਿੱਚ ਇੱਕ ਬੇਟੀ ਦਾ ਮਤਲਬ ਕਿੱਥੋਂ ਤੋਂ ਲੈ ਕੇ ਇਹ ਸਫ਼ਰ ਜਿਹੜਾ ਉੱਥੋਂ ਤੱਕ ਲੈ ਕੇ ਜਾਣਾ, ਇਹ ਬਹੁਤ ਮੁਸ਼ਕਿਲ ਵਾਲੀ ਗੱਲ ਹੁੰਦੀ ਆ, ਜਿਹੜਾ ਉਹਨੇ ਤੈਅ ਕੀਤਾ ਸਫ਼ਰ ਇਹ।
ਜੇ ਪੰਜਾਬ ਦੀ, ਭਾਰਤ ਦੀ, ਦੇਸ਼ ਦੀ, ਆਪਣੇ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਬਾਹਰਲੀ ਰਾਜਨੀਤੀ ਦੀ ਗੱਲ ਕੀਤੀ ਜਾਵੇ, ਕਿਵੇਂ ਦੇਖਦੇ ਹੋ?
ਬਹੁਤ ਜੀ ਬਹੁਤ ਲੱਖਾਂ ਗੁਣਾ ਫਰਕ ਆ। ਇੱਥੋਂ ਦੀ ਰਾਜਨੀਤੀ ਤੇ ਇੱਕ ਦੂਜੇ ਠਿੱਬੀਆਂ ਲਾਉਣ ਵਾਲੀ ਰਾ ਰਾਜਨੀਤੀ ਆ। ਇੱਥੇ ਜੋ ਵਧੀਆ ਸਮਾਜ ਵਾਸਤੇ ਚਿਹਰੇ ਆ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਪਰ ਉੱਥੇ ਜੋ ਸਮਾਜ ਵਾਸਤੇ ਕੁਛ ਕਰਦੇ ਆ, ਜੇ ਇਹਨਾਂ ਨੇ ਕੁਛ ਸਮਾਜ ਵਾਸਤੇ ਕੀਤਾ ਤਾਂ ਇਹਨਾਂ ਨੂੰ ਲੋਕਾਂ ਨੇ ਅੱਗੇ ਆਉਣ ਵਾਸਤੇ ਰਾਹ ਦਿੱਤਾ, ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ। ਪਰ ਇੱਥੋਂ ਦੀ ਆਪਣੀ ਜਿਹੜੀ ਰਾਜਨੀਤੀ ਆ, ਉਹ ਇਸ ਲੈਵਲ ਦੀ ਨਹੀਂ ਜਿਹੋ ਜਿਹੀ ਉੱਥੋਂ ਦੀ ਰਾਜਨੀਤੀ, ਮੈਂ ਇਹ ਸਮਝਦਾ ਵਾਂ।
ਕੀ ਸੁਨੇਹਾ ਦਿਓਗੇ ਉਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਅੱਜ ਵੀ ਧੀਆਂ ਦੇ ਵਿੱਚ ਵਿਤਕਰਾ ਕਰ ਰਹੇ ਆ?
ਜਿਹੜੇ ਮਾਪੇ ਧੀਆਂ ਅਤੇ ਪੁੱਤਾਂ 'ਚ ਵਿਤਕਰਾ ਕਰਦੇ ਆ ਜੀ, ਮੈਂ ਸਮਝਦਾ ਉਹ ਮਾਪਿਆਂ ਤੋਂ ਵੱਧ ਜਿਹੜਾ ਹੈਗਾ ਮਤਲਬ ਇਹ ਸਮਾਜ ਦਾ ਨੁਕਸਾਨ ਨਹੀਂ ਕਰ ਸਕਦਾ ਕੋਈ, ਕਿਉਂਕਿ ਸਮਾਜ ਦਾ ਅੱਧ ਆ ਇਹ ਸਾਡੀਆਂ ਜਿਹੜੀਆਂ ਔਰਤਾਂ ਵਾ, ਜੇ ਇਹਨਾਂ ਨੂੰ ਉਹ ਬਰਾਬਰ ਮੌਕੇ ਨਹੀਂ ਮਿਲਣਗੇ ਪੁੱਤਾਂ ਦੇ ਬਰਾਬਰ ਅੱਗੇ ਵਧਣ ਦੇ, ਤਾਂ ਇਹ ਕੁਛ ਵੀ ਨਹੀਂ ਕਰ ਸਕਣਗੀਆਂ। ਅਸੀਂ ਇਹ ਜਿਹੜੀ ਅੱਧੀ ਤਾਕਤ ਆ ਜਿਹੜੀ, ਇਹਨੂੰ ਇੱਕ ਬਲੌਕ ਕਰਕੇ ਰੱਖ ਦਿੰਦੇ ਹਾਂ। ਇਸ ਕਰਕੇ ਮੈਂ ਚਾਹੁੰਦਾ ਵੀ ਮਾਪਿਆਂ ਨੂੰ ਧੀਆਂ ਨੂੰ ਬਰਾਬਰ ਹੱਕ ਦੇਣੇ ਚਾਹੀਦੇ ਆ ਅਤੇ ਉਹਨਾਂ ਨੂੰ ਖੁੱਲ੍ਹ ਕੇ ਜਿਉਣ ਦੀ ਜਿਹੜੀ ਆ ਉਹਨਾਂ ਨੂੰ ਮਤਲਬ ਇਜਾਜ਼ਤ ਦੇਣੀ ਚਾਹੀਦੀ ਆ। ਉਹਨਾਂ ਦੇ ਕਿਸੇ ਵੀ ਕੰਮ 'ਤੇ ਪ੍ਰਸ਼ਨ ਚਿੰਨ੍ਹ ਨਹੀਂ ਲਾਉਣਾ ਚਾਹੀਦਾ ਵੀ ਇਹ ਆਹ ਪਹਿਨਦੀ ਆ, ਆਹ ਖਾਂਦੀ ਆ, ਇੱਥੇ ਜਾਂਦੀ ਆ। ਬਿਲਕੁਲ ਜਿਹੜੀਆਂ ਉਹ ਸ਼ੱਕੀ ਨਿਗਾਹ ਨਜ਼ਰਾਂ ਨਾਲ ਨਹੀਂ ਦੇਖਣਾ ਚਾਹੀਦਾ ਬੱਚਿਆਂ ਨੂੰ। ਬਿਲਕੁਲ ਆਪਦੇ ਪੁੱਤਾਂ ਵਾਂਗੂ ਧੀਆਂ ਨੂੰ ਪੁੱਤਾਂ ਦੇ ਬਰਾਬਰ ਸਮਝਣਾ ਚਾਹੀਦਾ। ਬੇਸ਼ੱਕ ਹਾਲਤ ਹੁਣ ਬਦਲ ਹਾਲਾਤ ਬਦਲੇ ਹੋਏ ਆ, ਲੋਕਾਂ ਨੂੰ ਚੇਤਨਾ ਆਈ ਵੀ ਆ, ਪਰ ਫਿਰ ਵੀ ਸਮਾਜ ਹਜੇ ਸਾਡਾ ਉਨਾ ਹਾਣ ਦਾ ਨਹੀਂ ਹੋਇਆ ਜਿੰਨਾ ਸਮੇਂ ਦੇ ਹਿਸਾਬ ਨਾਲ ਹੋਣਾ ਚਾਹੀਦਾ।